ඉස්සරහ ඉන්නවා මල්ලි. දකුණු පැත්තේ. එක්කන.
That's elephant.
Yeah, small.
Small.
ਹਾਂਜੀ ਮਿੱਤਰੋ, ਆਪਾਂ ਕਰਨ ਆਏ ਹੋਏ ਹਾਂ ਜੰਗਲ ਦੀ ਸਫਾਰੀ। ਆਪਣੇ ਨਾਲ ਨੇ ਸਾਲੀਆ ਜੀ ਤੇ ਆਪਣੇ ਨਾਲ ਨੇ ਸੁਮੇਧਾ ਜੀ।
ਸਰਦਾਰ ਜੀ ਨੇ ਬਣਾਈ ਹੈ ਤੇ ਇੱਧਰ ਸਰਦਾਰ ਜੀ ਭੁਰਜੀ ਬਣਾਉਣ ਲੱਗੇ ਹੋਏ ਨੇ।
ਇਹ ਜਿਹੜੇ ਆਂਡੇ ਨੇ ਜੀ, ਇਹ ਓਰੀਜਨਲ ਕੜਕਨਾਥ ਦੇ ਨੇ ਜੀ। ਮੁਰਗੀ ਦਿਖਾ ਦਿਓ ਬਾਹਰ ਜਾ ਕੇ।
ਤਿਆਰ ਹੈ ਜੀ ਕੜਕਨਾਥ। ਹੋ ਗਏ, ਭੱਜ ਗਏ ਮੈਨੂੰ ਦੇਖ ਕੇ।
ਸੱਤ। ਤੜਕਾ ਤਿਆਰ ਹੈ ਜੀ ਤੇ ਆਹ ਬਣ ਗਈ ਭੁਰਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਬਾਈ ਜੀ, ਆਪਾਂ ਅੱਜ ਹੈਗੇ ਆ ਜਾਫਨਾ ਦੇ ਵਿੱਚ ਕ੍ਰਿਤਿਕਨ ਦੇ ਹੋਮ, ਕ੍ਰਿਤਿਕਨ ਤੇ ਕ੍ਰਿਤਿਕਨ ਦੀ ਅੰਮਾ ਜੀ ਹੈ, ਠੀਕ ਹੈ ਜੀ। ਅਸੀਂ ਬਾਈ ਜੀ ਜੱਦੇ ਸ਼੍ਰੀਲੰਕਾ ਆਏ ਆ, ਅਸੀਂ 8 ਰਾਤਾਂ, 8 ਰਾਤਾਂ ਅਸੀਂ ਕ੍ਰਿਤਿਕਨ ਦੇ ਹੋਮ ਰਹੇ ਹਾਂ ਜੀ। ਤੇ ਮਤਲਬ ਤੀਜੀ ਵਾਰੀ ਦੁਬਾਰਾ ਫੇਰ ਆਏ ਆ ਤੇ ਕੱਲ੍ਹ ਨੂੰ ਸਾਡਾ ਹੈਗਾ ਜਾਣ ਦਾ ਟਾਈਮ। ਕੱਲ੍ਹ ਨੂੰ 3 ਤਰੀਕ ਹੈ, ਕੱਲ੍ਹ ਨੂੰ ਅਸੀਂ ਨੇ ਚਲੇ ਜਾਣਾ ਇੱਥੋਂ, ਠੀਕ ਹੈ। ਅੱਜ ਦੀ ਰਾਤ ਵੀ ਅਸੀਂ ਕਾਰਤਿਕਨ ਦੇ ਹੋਮ ਰਹਾਂਗੇ। ਤੇ ਅਸੀਂ ਖਾਣਾ ਪੀਣਾ ਜਾਂ ਮਤਲਬ ਤਿਆਰ ਕਰ ਲਿਆ ਸੀ ਰਲ ਮਿਲ ਕੇ, ਠੀਕ ਹੈ ਜੀ। ਤੇ ਆਹ ਰੋਟੀਆਂ ਬਣਾ ਲਈਆਂ ਸੀ ਆਪਾਂ ਨੇ ਤੇ ਭੁਰਜੀ ਬਣਾ ਲਈ ਸੀ ਆਂਡਿਆਂ ਦੀ ਆਪਾਂ ਨੇ, ਠੀਕ ਹੈ ਜੀ। ਤੇ ਹੁਣ ਰਲ ਮਿਲ ਕੇ ਖਾਵਾਂਗੇ ਆਪਾਂ। ਇਹ ਹੈਗਾ ਜੀ ਮੰਦਰ ਸ਼੍ਰੀਲੰਕਾ ਦੇ ਵਿੱਚ ਕਿਰੀਮਲਾਈ। ਇਹ ਓਲਡ ਬਿਲਡਿੰਗ ਹੈ ਜੀ ਮੰਦਰ ਦੀ।
ਲਓ ਜੀ, ਇਹ ਹੈਗਾ ਜੀ ਜਿਵੇਂ ਲਾਈਕ ਆਪਣੇ ਗੁਰਦੁਆਰਿਆਂ ਦੇ ਵਿੱਚ ਹੁੰਦੇ ਨੇ ਹਨਾ ਸਰੋਵਰ, ਸਾਰੇ ਗੁਰਦੁਆਰਿਆਂ 'ਚ ਸਰੋਵਰ ਹੁੰਦੇ ਆ, ਉੱਦਾਂ ਹੀ ਇਹ ਉਰੇ ਪੌਂਡ ਹੈ। ਤੇ ਉਰੇ ਆਪਾਂ ਹੁਣ ਇਸ਼ਨਾਨ ਕਰਾਂਗੇ ਜੀ ਤੇ ਫਿਰ ਅੱਗੇ ਵੱਲ ਨੂੰ ਨਿਕਲ ਜਾਂਗੇ ਆਪਾਂ। ਜਿਵੇਂ ਉਹ ਇਸ਼ਨਾਨ ਕਰ ਰਿਹਾ ਬੰਦਾ, ਦੇਖ ਇਕੱਲਾ ਹੀ ਹੈ, ਤੇ ਆਪਾਂ ਵੀ ਕਰਦੇ ਹਾਂ ਇਸ਼ਨਾਨ। ਲੇਡੀਜ਼ ਦਾ ਪਰਲੀ ਸਾਈਡ ਹੈ ਤੇ ਜੈਂਟਸ ਇੱਧਰਲੀ ਸਾਈਡ ਹੈ ਤੇ ਨਾਲ ਹੀ ਸਮੁੰਦਰ ਹੈ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਦੇਖ ਸਕਦੇ ਹੋ ਤੁਸੀਂ ਸਮੁੰਦਰ ਹੈ। ਲਓ ਜੀ, ਦੇਖ ਸਕਦੇ ਹੋ ਜਿਹੜਾ ਇਹ ਪਾਣੀ ਹੈ ਇਹ, ਯੈਸ ਇੰਡੀਆ, ਹੈਲੋ। ਤੇ ਸਾਰਾ ਪਾਣੀ ਜਿਹੜਾ ਜਾ ਰਿਹਾ ਦੇਖ ਸਕਦੇ ਹੋ ਤੁਸੀਂ। ਯੈਸ, ਨਮਸਕਾਰ। ਲਓ ਜੀ, ਇੱਥੋਂ ਅੰਦਰ ਜਾ ਕੇ ਉਹ ਉੱਥੋਂ ਆਉਂਦਾ ਦੇਖ ਸਕਦੇ ਹੋ ਤੁਸੀਂ। ਜਦੋਂ ਸਮੁੰਦਰ ਦਾ ਲੈਵਲ ਵੱਧ ਜਾਂਦਾ, ਇਹਦਾ ਪਾਣੀ ਦਾ ਲੈਵਲ ਵੱਧ ਜਾਂਦਾ, ਬਸ ਆਹੀ ਚੱਕਰ ਲੱਗਦਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕੌਰ ਦੀ ਸਤਿ ਸ੍ਰੀ ਅਕਾਲ ਹੌਲੀ ਹੌਲੀ ਨਿਕਲਦੀ ਹੈ, ਸੌਰੀ। ਸੋ ਬਾਈ ਜੀ, ਆਪਾਂ ਫਾਈਨਲੀ 30 ਦਿਨ ਹੋ ਗਏ ਆਪਾਂ ਨੂੰ ਸ਼੍ਰੀਲੰਕਾ ਦੇ ਵਿੱਚ ਘੁੰਮਦਿਆਂ ਨੂੰ ਤੇ ਆਪਾਂ ਆ ਗਏ ਜੀ
ਅੱਜ ਫਾਈਨਲੀ ਆਪਾਂ ਆ ਗਏ KKS harbour
ਹਾਰਬਰ, KKS harbour, ਠੀਕ ਹੈ ਜੀ। ਦੇਖ ਸਕਦੇ ਸਾਡੇ ਪਿੱਛੇ ਸ਼੍ਰੀਲੰਕਾ ਪੋਰਟ ਅਥਾਰਟੀ।
ਕੰਸਨਟਰਾਈ।
ਹਾਂ, ਤੇ ਆਪਾਂ ਹੁਣ ਕਰਦੇ ਹਾਂ ਐਂਟਰੀ ਜੀ, ਕਿਉਂਕਿ ਜਿਹੜਾ ਟਾਈਮ ਹੈ 11:30 ਤੋਂ ਬਾਅਦ ਅੱਧੇ ਅੰਦਰ ਐਂਟਰੀ ਨਹੀਂ ਹੈ। ਟਾਈਮ ਹੋ ਰਿਹਾ ਹੁਣ ਇਸ ਟਾਈਮ 10:45, ਨਾ 11:15 ਹੋ ਰਹੇ ਆ, ਬਥੇਰਾ ਟਾਈਮ ਹੈ ਸਾਡੇ ਕੋਲ।
ਸ਼੍ਰੀਲੰਕਨ ਮਨੀ ਚੇਂਜ ਕਰ ਰਹੇ ਨੇ। 3000 ਦੇ ਬਦਲੇ ਸਾਨੂੰ ਇੰਡੀਆ ਦਾ 1300 ਰੁਪਇਆ ਮਿਲ ਰਿਹਾ ਹੈ। 3000 ਦੇ ਬਦਲੇ।
ਦੇਖ ਰਹੇ ਹਾਂ ਇਹਨੂੰ ਘੱਟੋ ਘੱਟ 30 ਦਿਨਾਂ ਬਾਅਦ ਇੰਡੀਅਨ ਕਰੰਸੀ ਦੇਖ ਰਹੇ ਹਾਂ ਜੀ। ਸਾਡੇ ਕੋਲ ਹੈਗੀ ਸੀ, ਅਸੀਂ ਚਲਾਤੀ ਸਾਰੀ ਉੱਥੇ। ਤੇ ਪਾਸਪੋਰਟ ਦੀ ਨੀਡ ਹੈ, ਪਾਸਪੋਰਟ ਦਿਖਾਉਣਾ ਪੈਂਦਾ।
ਓਕੇ
ਉੱਤਰਦੀ ਸਾਰ ਤੁਸੀਂ ਉੱਥੇ ਐਕਸਚੇਂਜ ਕਰ ਸਕਦੇ ਹੋ ਕਰੰਸੀ। ਪੋਰਟ 'ਤੇ ਜਦੋਂ ਉਤਰੋਗੇ ਤੁਸੀਂ, ਬੋਟ ਉਤਰੋਗੇ ਤਾਂ ਉਤਰਦੀ ਸਾਰ ਨਾਲੇ BOC bank ਦੀ ਬ੍ਰਾਂਚ ਹੈ, ਦੇਖ ਸਕਦੇ ਹੋ ਤੁਸੀਂ। ਇੱਥੇ ਤੁਸੀਂ ਕਰੰਸੀ ਐਕਸਚੇਂਜ ਕਰ ਸਕਦੇ ਆ, ਆਉਣ ਲੱਗੇ ਜਾਣ ਲੱਗੇ ਕਰੰਸੀ ਐਕਸਚੇਂਜ ਕਰ ਸਕਦੇ ਆ। ਸੋ ਸ਼੍ਰੀਲੰਕਾ ਆਓ ਜੀ, welcome Sri Lanka.
ਓਕੇ। ਲਓ ਜੀ ਵੀ ਸਾਨੂੰ ਸਿਨੇਮਨ ਪਲਾਂਟ ਨਾਲ ਲਿਜਾਣ ਦੀ ਇਜਾਜ਼ਤ ਨਹੀਂ ਮਿਲੀ, ਜੋ ਕਿ ਗਿਫਟ ਸੀ। ਸੋ ਅਸੀਂ ਇਹਨੂੰ ਇੱਥੇ ਕਿਤੇ ਪਲਾਂਟ ਕਰ ਦਾਂਗੇ। Let's see ਕਿ ਕਿੱਥੇ ਇਜਾਜ਼ਤ ਦਿੰਦੇ ਨੇ ਸਿਨੇਮਨ ਦਾ ਪੌਦਾ ਲਗਾਉਣ ਦੀ। ਲਓ ਜੀ, ਆਪਾਂ ਜਾ ਰਹੇ ਹਾਂ।
Cinnamon, cinnamon, cinnamon.
ਜੀ ਕਹੀ ਲੈ ਆਏ।
Okay, this one okay. No, no, I will.
ਲਓ ਜੀ, ਕਹੀ ਲੈ ਆਏ ਤੇ ਉਹ ਪੱਟਣ ਲੱਗੇ ਨੇ ਜਗ੍ਹਾ ਪੌਦਾ ਲਗਾਉਣ ਲਈ।
No, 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 please, please.
Here? Okay, okay, okay.
ਆ ਲਓ ਜੀ, ਕਹਿੰਦੇ ਇੱਥੇ ਨਹੀਂ, ਇਸ ਜਗ੍ਹਾ ਆ ਜਾਓ। Let's see, ਕਦੇ ਦੁਬਾਰਾ ਜ਼ਿੰਦਗੀ ਚ ਆਏ ਦੇਖਾਂਗੇ ਵੀ ਵਧਿਆ ਫੁੱਲਿਆ ਜਾਂ ਸੁੱਕ ਗਿਆ। ਵੈਸੇ ਪੌਦੇ ਆਲਰੇਡੀ ਬਹੁਤ ਲੱਗੇ ਹੋਏ ਨੇ, ਦੇਖੋ ਪਪੀਤਾ, ਕੇਲਾ ਤੇ ਆਹ ਆਪਣਾ ਸੁਹਾਂਜਣਾ, ਡਰਮਸਟਿਕ, ਮੋਰਿੰਗਾ ਤੇ ਲੱਗ ਰਿਹਾ ਸਿਨੇਮਨ ਦਾ ਪੌਦਾ। ਹਲੋ ਜੀ, ਸਰਦਾਰ ਜੀ ਕਹਿੰਦੇ ਮੈਂ ਹੀ ਟੋਆ ਪੱਟਣਾ ਆ। ਉਹ ਕਹਿ ਰਹੇ ਆ ਕਿ ਅਸੀਂ ਪੱਟ ਦਿੰਨੇ ਆ, ਪਰ ਸਰਦਾਰ ਜੀ ਕਹਿੰਦੇ ਨਹੀਂ, ਮੈਂ ਹੀ ਟੋਆ ਪੱਟਣਾ ਤੇ ਮੈਂ ਹੀ ਬੂਟਾ ਲਾਣਾ ਆ।
ਥੱਲੇ ਹੋਊਗਾ ਉਨਾ ਵਧੀਆ। No, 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 no.
Yes, ਲੋ ਜੀ, ਟੋਆ ਪੱਟਿਆ ਗਿਆ ਤੇ ਸਰਦਾਰ ਜੀ ਲਾਉਣ ਲੱਗੇ ਨੇ। ਤੇ ਲੋ ਜੀ, ਲੋ ਜੀ, ਬੂਟਾ ਲੱਗ ਗਿਆ।
ਜੈ ਹੋ।
ਲੋ ਜੀ, ਸਿਨੇਮਨ ਦਾ ਬੂਟਾ ਇੱਥੇ ਲੱਗ ਗਿਆ।
This is the real God. Nature is a real God.
Real God, real God. Correct.
Yes, so should we respect all time nature.
Excuse me. Can I take photo?
ਲੋ ਜੀ, ਸਰਦਾਰ ਜੀ ਨਾਲ ਸਾਰੇ ਫੋਟੋ ਖਿਚਾਉਣ ਲੱਗੇ ਨੇ ਤੇ ਆਪਾਂ ਬਣਾ ਰਹੇ ਹਾਂ ਵੀਡੀਓ। ਸਰਦਾਰ ਜੀ ਨੇ ਆਲੇ ਦੁਆਲੇ ਉਹਦੇ ਪੱਥਰ ਵੀ ਲਗਾਤੇ ਤਾਂ ਕਿ ਬੂਟਾ ਡੈਮੇਜ ਨਾ ਹੋਵੇ। ਲੋ ਜੀ।
Thank you so much.
ਲੋ ਜੀ।
Okay, thank you, thank you.
Thank you. Yes, yes, yes.
Okay, thank you.
Drinking water? No, no, no. Bye bye Sri Lanka. Sri Lanka ਤੋਂ ਵਾਪਸ ਆਏ ਹਾਂ ਜੀ, ਨਾਗਾਪਟਨਮ ਪਹੁੰਚ ਚੁੱਕੇ ਹਾਂ ਜੀ ਆਪਾਂ ਤੇ ਟਿਕਟਾਂ ਆਪਾਂ ਨੇ ਲੈ ਲਈਆਂ ਤਾਂਬਰਮ ਦੀਆਂ। ਹੁਣ ਇੱਥੋਂ ਆਪਾਂ ਨੂੰ ਚੇਨਈ ਜਾਣ ਲਈ ਪਹਿਲਾਂ ਤਾਂਬਰਮ ਜਾਣਾ ਪੈਣਾ ਤੇ ਤਾਂਬਰਮ ਤੋਂ ਬਾਅਦ ਫਿਰ ਲੋਕਲ ਟ੍ਰੇਨ ਫੜ ਕੇ ਫਿਰ ਜਾਣਾ ਪੈਣਾ ਐਗਮੋਰ ਸਟੇਸ਼ਨ।
ਸੋ ਐਦਾਂ ਹੀ ਆਪਣਾ ਸਫ਼ਰ ਚੱਲੀ ਜਾ ਰਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅਸੀਂ ਇਕੱਠੇ ਹੀ ਬੋਲ ਪੈਂਦੇ ਜੀ, ਚਲੋ ਕੋਈ ਗੱਲ ਨਹੀਂ ਜੀ। ਸਾਡੀ ਟਿਊਨ ਵਧੀਆ ਮਿਲਦੀ ਹੈ ਜੀ, ਰਲ ਮਿਲ ਕੇ ਰਹਿੰਦੇ ਹਾਂ ਅਸੀਂ। ਥੋੜ੍ਹਾ ਥੋੜ੍ਹਾ ਚਲੋ ਕਦੇ ਕਦੇ ਮਨ ਮੁਟਾਵ ਹੁੰਦਾ ਮਾੜਾ ਜਿਹਾ, 1-2 ਸਕਿੰਟ ਲਈ ਹੁੰਦਾ, 1-2 ਮਿੰਟ ਲਈ ਹੁੰਦਾ, ਜ਼ਿਆਦਾ ਟਾਈਮ ਲਈ ਨਹੀਂ ਹੁੰਦਾ ਹੈਗਾ। ਹਾਂਜੀ, ਜ਼ਿਆਦਾ ਟਾਈਮ ਲਈ ਨਹੀਂ ਹੁੰਦਾ ਹੈਗਾ। ਸੋ ਬਾਈ ਜੀ, ਸ੍ਰੀਲੰਕਾ ਦਾ ਟੂਰ ਬਹੁਤ ਸੋਹਣਾ ਰਿਹਾ,
ਪਲੇਟਫਾਰਮ ਬਹੁਤ ਵਧੀਆ,
ਬਹੁਤ ਵਧੀਆ, ਬਹੁਤ ਵਧੀਆ ਰਿਹਾ ਜੀ ਸਾਡੇ ਕੋਲ। ਅਸੀਂ ਸ਼ਾਇਦ ਪਹਿਲੇ ਕਪਲ ਆ ਜਿਹੜੇ ਇੰਡੀਆ ਤੋਂ 30 ਦਿਨਾਂ ਲਈ ਸ੍ਰੀਲੰਕਾ ਗਏ ਤੇ 30 ਦਿਨ ਦੇ ਵਿੱਚ ਇੱਕ ਵੀ ਦਿਨ, ਇੱਕ ਵੀ ਦਿਨ ਸਿੰਗਲ ਡੇ ਕੋਈ ਹੋਟਲ ਨਹੀਂ ਲਿੱਤਾ ਸੀ ਨੇ, ਸੌਰੀ, ਕੋਈ ਹੋਟਲ ਨਹੀਂ ਲਿੱਤਾ ਆਪਾਂ ਨੇ ਤੇ ਕੋਈ ਹੋਮ ਸਟੇ ਕਿਤੇ ਨਹੀਂ ਰਹੇ ਹੈਗੇ, ਸਿਰਫ ਦੋਸਤਾਂ ਦੇ ਘਰ ਰਹੇ ਆਪਾਂ ਜਾਂ ਟੈਂਟ ਲਾਇਆ ਆਪਾਂ ਨੇ, ਠੀਕ ਹੈ ਜੀ।
ਸ਼੍ਰੀਲੰਕਾ ਗਏ। ਜਾਂ ਟੈਂਟ ਲਾਇਆ।
ਟਰੈਕਿੰਗ ਵੀ ਕੀਤੀ ਆ, ਸਾਰਾ ਕੁਝ ਕਰਿਆ ਤੇ ਜਿੰਨੇ ਵੀ ਆਪਣੇ ਮਿੱਤਰ ਸੀਗੇ ਅਸੀਂ ਉਹਨਾਂ ਦੇ ਘਰ ਰਹੇ ਹਾਂ, ਖਾਣਾ ਪੀਣਾ ਖਾਧਾ ਲੋਕਲ ਉਹਨਾਂ ਦਾ ਸਾਰਾ ਹੈ ਨਾ, ਉਹਨਾਂ ਨਾਲ ਘੁੰਮੇ ਫਿਰੇ। ਤੇ ਸੁਗਤ ਦੇ ਦੋਸਤ, ਮਤਲਬ ਇੰਨਾ ਅਸੀਂ ਐਕਸੈਪਟ ਨਹੀਂ ਕਰਿਆ ਸੀ ਜਿੰਨਾ ਸਾਨੂੰ ਪਿਆਰ ਮਿਲ ਗਿਆ ਉੱਥੇ। ਸੋ ਬਾਈ ਜੀ, ਹਮੇਸ਼ਾ ਨੀਵੇਂ ਹੋ ਕੇ ਰਹੋ, ਖੁਸ਼ੀਆਂ ਵੰਡੋ। ਬੋਲੋ ਕੁਛ, ਕੁਛ ਬੋਲੋ,
ਹੱਸਦੇ ਵਸਦੇ ਰਹੋ, ਹੱਸਦੇ ਵਸਦੇ ਰਹੋ, ਬਾਏ।
ਇੱਧਰ ਮੂੰਹ ਕਰਕੇ ਬੋਲੋ।
ਹੱਸਦੇ ਵਸਦੇ ਰਹੋ ਸਾਰੇ ਖੁਸ਼।
ਲਓ ਜੀ, ਟਿਕਟਾਂ ਆਪਾਂ ਲੈ ਲਈਆਂ ਜੀ ਤਾਂਬਰਮ ਦੀਆਂ ਤੇ ਪਲੇਟਫਾਰਮ 1 ਤੇ ਆਉਣੀ ਆ ਟ੍ਰੇਨ ਕਹਿੰਦੇ ਜੀ।
9:55।
9:55 ਤੇ ਆਉਣੀ ਆ। ਹਜੇ 2 ਘੰਟੇ ਪੂਰੇ ਪਏ ਆ ਮੈਨੂੰ ਲੱਗਦਾ ਹੈ ਜੀ। ਅੱਜ ਅਸੀਂ ਸਵੇਰੇ ਸਵੇਰੇ ਤਾਂਬਰਮ ਪਹੁੰਚਾਂਗੇ, ਤਾਂਬਰਮ ਤੋਂ ਬਾਅਦ ਫਿਰ ਅਸੀਂ ਪਹੁੰਚਾਂਗੇ ਐਗਮੋਰ ਸਟੇਸ਼ਨ। ਲਓ ਜੀ, ਬਾਹਰੋਂ ਲਿਆ ਕੇ ਆਪਾਂ ਖਾਣਾ ਤੇ ਟਾਈਮ ਜਿਹੇ ਤੇ ਹੀ ਆ ਗਿਆ ਮੈਂ ਤੇ ਆਪਾਂ ਲੱਗੇ ਹੁਣ ਖਾਣਾ ਖਾਣ ਜੀ ਚੇਨਈ ਟ੍ਰੇਨ ਦੇ ਵਿੱਚ। ਆਪਣਾ ਚੇਨਈ ਤੋਂ ਲੈ ਕੇ ਅਹਿਮਦਾਬਾਦ ਦਾ ਵਧੀਆ ਸਫ਼ਰ ਰਿਹਾ ਜੀ। ਤੇ ਆਹ ਆਪਣੀਆਂ ਸੀਟਾਂ ਸੀਗੀਆਂ ਦੋ, ਇਹਨਾਂ ਦੇ ਉੱਪਰ ਆਪਾਂ ਪੈ ਕੇ ਹੀ ਆਏ ਆ ਜੀ। ਮਤਲਬ ਐਂ ਲੱਗਦਾ ਵੀ ਜਿਵੇਂ ਆਪਾਂ ਰਿਜ਼ਰਵੇਸ਼ਨ ਕਰਾਈ ਹੋਵੇ ਤਾਂ ਰਿਜ਼ਰਵੇਸ਼ਨ ਮੰਗ ਕੇ ਆਪਾਂ ਆਏ ਆ, ਠੀਕ ਹੈ ਜੀ। ਤੇ ਵਧੀਆ ਲੱਗਿਆ, ਸਾਰਾ ਕੰਮ ਓਕੇ ਰਿਹਾ। 990 ਰੁਪਏ, 890 ਰੁਪਏ ਦੀਆਂ ਟਿਕਟਾਂ ਲੱਗੀਆਂ, 890 ਰੁਪਏ ਦੀਆਂ ਦੋਵਾਂ ਦੀਆਂ ਟਿਕਟਾਂ ਲੱਗੀਆਂ। ਤੇ ਆਹ ਸਾਡਾ ਟੋਟਲ ਜਿੰਨਾ ਸੀਗਾ ਕਚਰਾ ਸੀਗਾ ਇਹ, ਠੀਕ ਹੈ ਜੀ। ਤੇ ਬੋਤਲਾਂ ਬੋਤਲਾਂ ਜੋ ਵੀ ਸੀਗਾ ਸਾਰਾ ਕਚਰਾ ਹੈ ਤੇ ਕਚਰਾ ਅਸੀਂ ਇਹ ਸਾਰਾ ਡਸਟਬਿਨ ਦੇ ਵਿੱਚ ਪਾਵਾਂਗੇ ਤੁਹਾਡੇ ਸਾਹਮਣੇ। ਤੇ ਆਹ ਲਾਈਟਾਂ ਅਸੀਂ ਆਫ ਕਰਕੇ ਜਾਵਾਂਗੇ ਹੁਣ, ਜਿਹੜੇ ਪੱਖੇ ਚੱਲਦੇ ਨੇ। ਆਹ ਲਓ ਜੀ, ਹੋ ਗਏ ਬੰਦ ਤੇ ਉੱਧਰਲੇ ਬੰਦ ਕਰਾਂਗੇ ਆਪਾਂ।
ਲਓ ਜੀ, ਲਓ ਜੀ, ਕਚਰਾ ਪਿਆ ਤੇ ਕਚਰਾ ਆਪਾਂ ਉੱਥੇ ਸਿੱਟਾਂਗੇ ਅੱਗੇ। ਲਓ ਜੀ, ਪੱਖੇ ਆਪਾਂ ਨੇ ਬੰਦ ਕਰਤੇ ਆਪਣੀ ਲਾਈਨ ਦੇ। ਜਿੰਨੀ ਸਾਨੂੰ ਚੜ੍ਹਨ ਦੀ ਕਾਹਲੀ ਰਹਿੰਦੀ ਹੈ, ਉਨੀ ਸਾਨੂੰ ਉਤਰਨ ਦੀ ਕਾਹਲੀ ਰਹਿੰਦੀ ਹੈ ਟ੍ਰੇਨਾਂ ਦੀ। ਲਓ ਜੀ, ਪਹੁੰਚ ਗਏ ਅਹਿਮਦਾਬਾਦ ਬਾਜੀ। ਲਓ ਜੀ, ਪਹਿਲਾਂ ਆਪਾਂ ਡਸਟਬਿਨ ਲੱਭੀਏ ਕਿੱਥੇ ਹੈਗੀ। ਲਓ ਜੀ, ਆਹ ਪਾਤਾ ਆਪਾਂ ਨੇ ਕਚਰਾ ਇਹਦੇ ਵਿੱਚ। ਬਲਜਿੰਦਰ ਕੌਰ ਜੀ ਖੋਲ੍ਹ ਕੇ ਪਾਉਣਗੇ ਜੀ, ਦੇਖੋ। ਤਾਂ ਕਿ ਛਾਂਟੀ ਕਰਨਾ ਵੀ ਸੌਖਾ ਰਹੇ ਬੰਦੇ ਨੂੰ। ਸੋ ਸਾਰਿਆਂ ਨੂੰ ਬਾਈ ਇਦਾਂ ਹੀ ਕਰਨਾ ਚਾਹੀਦਾ, ਆਪਣਾ ਰਸਤੇ ਦੇ ਵਿੱਚ ਸਿੱਟਣਾ ਚਾਹੀਦਾ ਨਾ ਬੋਤਲ ਨਾ ਕੁਛ ਵੀ, ਜਿੰਨਾ ਤੁਹਾਡੇ ਕੋਲ ਸਮਾਨ ਹੈ ਸਾਰਾ ਉਹ ਦੇ ਦਿਓ। ਜਿਹੜੀਆਂ ਸਾਡੇ ਕੋਲ ਬੋਤਲਾਂ ਸੀ ਪਾਣੀ ਵਾਲੀਆਂ, ਵਿੱਚੋਂ ਚੁਗਣੇ ਵਾਲਾ ਬੰਦਾ ਜਿਵੇਂ ਹੁੰਦੇ ਨੇ ਉਹ ਲੈਣ ਵਾਲੇ ਬੋਤਲਾਂ ਬੂਤਲਾਂ, ਉਹਨਾਂ ਨੂੰ ਅਸੀਂ ਨੇ ਦੇਤਾ ਸੀਗਾ।
ਟਰੈਵਲਿੰਗ ਇੱਦਾਂ ਨਹੀਂ ਹੁੰਦੀ, ਕਈ ਵਾਰੀ ਬੱਸ 'ਚ ਇੱਦਾਂ ਬਹਿ ਕੇ ਵੀ ਜਾਣਾ ਪੈ ਜਾਂਦਾ, ਕਈ ਵਾਰੀ ਖੜ੍ਹ ਕੇ ਜਾਣਾ ਪੈਂਦਾ ਆ।
ਹਮੇਸ਼ਾ ਹਮੇਸ਼ਾ ਗੱਡੀਆਂ 'ਤੇ ਨਹੀਂ ਘੁੰਮ ਹੁੰਦਾ ਹੁੰਦਾ ਹੈਗਾ। ਹੁਣ ਅਸੀਂ 20 ਤੋਂ 25 ਕਿਲੋਮੀਟਰ ਦਾ ਸਫ਼ਰ ਕਰ ਰਹੇ ਹਾਂ ਤੇ ਸਿਰਫ 50 ਰੁਪਏ 'ਚ ਕਰ ਰਹੇ ਹਾਂ। ਨਾਲੇ ਕਿੰਨੇ ਬੰਦੇ ਆਪਾਂ ਗੱਲਾਂ ਬਾਤਾਂ ਕਰਨ ਵਾਲੇ ਮਿਲ ਰਹੇ ਆ ਆਪਾਂ ਨੂੰ, ਹਨਾ, ਦੇਖ ਸਕਦੇ ਹੋ ਤੁਸੀਂ।